ਰਾਗ ਮਾਲੀ ਗਉੜਾ ਮਹੱਲਾ ਚੌਥਾ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਨਕ ਜਤਨ ਕਰ ਰਹੇ ਹਰਿ ਅੰਤ ਨਾਹੀ ਪਾਇਆ। ਹਰ ਅਗਮ ਅਗਮ ਅਗਾਧ ਬੋਧ ਆਦੇਸ ਹਰ ਪ੍ਰਭ ਰਾਇਆ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਤ ਝਗਰਤੇ ਝਗਰਾਇਆ। ਹਮ ਰਾਖ ਰਾਖ ਦੀਨ ਤੇਰੇ ਹਰ ਸਰਣ ਹਰ ਪ੍ਰਭ ਆਇਆ। ਸਰਨਾਗਤੀ ਪ੍ਰਭ ਪਾਲਤੇ ਹਰ ਭਗਤ ਵਛਲ ਨਾਇਆ। ਪ੍ਰਹਿਲਾਦ ਜਨ ਹਰਨਾਖ ਪਕਰਿਆ ਹਰ ਰਾਖ ਲਿਓ ਤਰਾਇਆ। ਹਰ ਚੇਤ ਰੇ ਮਨ ਮਹਿਲ ਪਾਵਨ ਸਭ ਦੂਖ ਭੰਜਨ ਰਾਇਆ। ਭਉ ਜਨਮ ਮਰਨ ਨਿਵਾਰ ਠਾਕੁਰ ਹਰ ਗੁਰਮਤਿ ਪ੍ਰਭ ਪਾਇਆ। ਹਰ ਪਤਿਤ ਪਾਵਨ ਨਾਮ ਸੁਆਮੀ ਭਉ ਭਗਤ ਭੰਜਨ ਗਾਇਆ। ਹਰ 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 ਉਰ ਧਾਰਿਓ ਜਨ ਨਾਨਕ ਨਾਮ ਸਮਾਇਆ। ਮਾਲੀ ਗਉੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਸੁਖ ਦਾਤਾ। ਸਤ ਸੰਗਤ ਮਿਲ ਹਰ ਸਾਧ ਆਇਆ। ਗੁਰਮੁਖ ਬ੍ਰਹਮ ਪਛਾਤਾ। ਰਹਾਉ। ਵਡ ਭਾਗੀ ਗੁਰ ਦਰਸ਼ਨ ਪਾਇਆ। ਗੁਰ ਮਿਲਿਐ ਹਰ ਪ੍ਰਭ ਜਾਤਾ। ਦੁਰਮਤ ਮੈਲ ਗਈ ਸਭ ਨੀਕਰ ਹਰਿ ਅੰਮ੍ਰਿਤ ਹਰ ਸਰ ਨਾਤਾ। ਧੰਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ। ਤਿਨ ਪੂਛਉ ਹਰ ਕੀ ਬਾਤਾਂ। ਪਾਏ ਲਗੋ ਨਿਤ ਕਰੋ ਜੋ ਦਰੀਆ ਹਰ ਮੇਲੋ ਕਰਮ ਵਿਧਾਤਾ। ਲਿਲਾਟ ਲਿਖੇ ਪਾਇਆ ਗੁਰ ਸਾਧੂ ਗੁਰ ਬਚਨੀ ਮਨ ਤਨ ਰਾਤਾ। ਹਰ ਪ੍ਰਭ ਆਏ ਮਿਲੇ ਸੁਖ ਪਾਇਆ ਸਭ ਕਿਲ ਵਿਖ ਪਾਪ ਗਵਾਤਾ। ਰਾਮ ਰਸਾਇਣ ਜਿਨ ਗੁਰਮਤਿ ਪਾਇਆ ਤਿਨ ਕੀ ਊਤਮ ਬਾਤਾ। ਤਿਨ ਕੀ ਪੰਕ ਪਾਈਐ ਵਡਭਾਗੀ ਜਨ ਨਾਨਕ ਚਰਨ ਪਰਾਤਾ। ਮਾਲੀ ਗਉੜਾ ਮਹੱਲਾ ਚੌਥਾ। ਸਭ ਸਿਧ ਸਾਧਕ ਮੁਨ ਜਨਾ ਮਨ ਭਾਵਨੀ ਹਰ ਧਿਆਇਓ। ਅਪਰੰਪਰੋ ਪਾਰ ਬ੍ਰਹਮ ਸੁਆਮੀ ਹਰ ਅਲਖ ਗੁਰੂ ਲਖਾਇਓ। ਰਹਾਉ। ਹਮ ਨੀਚ ਮਧਮ ਕਰਮ ਕੀਏ ਨਹੀਂ ਚੇਤਿਓ ਹਰ ਰਾਇਓ। ਹਰ ਆਨ ਮੇਲਿਓ ਸਤਿਗੁਰੂ ਖਿਨ ਬੰਧ ਮੁਕਤ ਕਰਾਇਓ। ਪ੍ਰਭ ਮਸਤਕੇ ਧੁਰ ਲਿਖਿਆ ਗੁਰਮਤਿ ਹਰ ਲਿਵ ਲਾਇਓ। ਪੰਚ ਸ਼ਬਦ ਦਰਗਹਿ ਬਾਜਿਆ ਹਰ ਮਿਲਿਓ ਮੰਗਲ ਗਾਇਓ।
ਪਤਿਤ ਪਾਵਨ ਨਾਮ ਨਰ ਹਰ, ਮੰਦ ਭਾਗੀਆਂ ਨਹੀਂ ਭਾਇਓ। ਤੇ ਗਰਭ ਜੋਨੀ ਗਾਲੀਐ, ਜਿਉ ਲੋਨ ਜਲਹਿ ਗਲਾਇਓ। ਮਤ ਦੇਹ ਹਰ ਪ੍ਰਭ ਅਗਮ ਠਾਕੁਰ, ਗੁਰ ਚਰਨ ਮਨ ਮੈਂ ਲਾਇਓ। ਹਰ ਰਾਮ ਨਾਮੈ ਰਹੋ ਲਾਗੋ, ਜਨ ਨਾਨਕ ਨਾਮ ਸਮਾਇਓ। ਮਾਲੀ ਗਉੜਾ ਮਹੱਲਾ ਚੌਥਾ। ਮੇਰਾ ਮਨ ਰਾਮ ਨਾਮ ਰਸ ਲਾਗਾ, ਕਮਲ ਪ੍ਰਗਾਸ ਭਇਆ ਗੁਰ ਪਾਇਆ। ਹਰ ਜਪਿਓ ਭ੍ਰਮ ਭਉ ਭਾਗਾ। ਰਹਾਉ। ਭੈ ਭਾਇ ਭਗਤ ਲਾਗੋ ਮੇਰਾ ਹੀਅਰਾ, ਮਨ ਸੋਇਓ ਗੁਰ ਮਤ ਜਾਗਾ। ਕਿਲਬਿਖ ਖੀਨ ਭਏ ਸਾਂਤ ਆਈ, ਹਰ ਉਰ ਧਾਰਿਓ ਵਡਭਾਗਾ। ਮਨ ਮੁਖ ਰੰਗ ਕੁਸੁੰਭ ਹੈ ਕਚੁਆ, ਜਿਉ ਕੁਸਮ ਚਾਰ ਦਿਨ ਚਾਗਾ। ਖਿਨ ਮੈਂ ਬਿਨਸ ਜਾਏ ਪਰਤਾਪੈ, ਡੰਡ ਧਰਮ ਰਾਏ ਕਾ ਲਾਗਾ। ਸਤ ਸੰਗਤ ਪ੍ਰੀਤ ਸਾਧ ਅਤਿ ਗੂੜੀ, ਜਿਉ ਰੰਗ ਮਜੀਠ ਬਹੁ ਲਾਗਾ। ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨ ਲਹੈ ਸੁਭਾਗਾ। ਹਰ ਚਰਿਓ ਰੰਗ ਮਿਲੈ ਗੁਰ ਸੋਭਾ, ਹਰ ਰੰਗ ਚਲੂਲੈ ਰੰਗਾ। ਜਨ ਨਾਨਕ ਤਿਨ ਕੇ ਚਰਨ ਪਖਾਰੈ, ਜੋ ਹਰ ਚਰਣੀ ਜਨ ਲਾਗਾ। ਮਾਲੀ ਗਉੜਾ ਮਹੱਲਾ ਚੌਥਾ। ਮੇਰੇ ਮਨ ਭਜ ਹਰ ਹਰ ਨਾਮ ਗੋਪਾਲਾ, ਮੇਰਾ ਮਨ ਤਨ ਲੀਨ ਭਇਆ RAM ਨਾਮੈ। ਮਤ ਗੁਰ ਮਤ RAM ਰਸਾਲਾ। ਰਹਾਉ। ਗੁਰਮਤਿ ਨਾਮ ਧਿਆਈਐ ਹਰ ਹਰ, ਮਨ ਜਪੀਐ ਹਰ ਜਪ ਮਾਲਾ। ਜਿਨ ਕੈ ਮਸਤਕ ਲਿਖਿਆ, ਹਰ ਮਿਲਿਆ ਹਰ ਬਨਮਾਲਾ। ਜਿਨ ਹਰ ਨਾਮ ਧਿਆਇਆ, ਤਿਨ ਚੂਕੇ ਸਰਬ ਜੰਜਾਲਾ। ਤਿਨ ਜਮ ਨੇੜ ਨ ਆਵਈ, ਗੁਰ ਰਾਖੇ ਹਰ ਰਖਵਾਲਾ। ਹਮ ਬਾਰਕ ਕਛੂ ਨ ਜਾਣਹੁ, ਹਰ ਮਾਤ ਪਿਤਾ ਪ੍ਰਤਪਾਲਾ। ਕਰ ਮਾਇਆ ਅਗਨ ਨਿਤ ਮੇਲ ਤੇ, ਗੁਰ ਰਾਖੇ ਦੀਨ ਦਿਆਲਾ। ਬਹੁ ਮੈਲੇ ਨਿਰਮਲ ਹੋਇਆ, ਸਭ ਕਿਲ ਬਿਖ ਹਰ ਜਸ ਜਾਲਾ। ਮਨ ਅਨੰਦ ਭਇਆ ਗੁਰ ਪਾਇਆ, ਜਨ ਨਾਨਕ ਸ਼ਬਦ ਨਿਹਾਲਾ। ਮਾਲੀ ਗਉੜਾ ਮਹੱਲਾ ਚੌਥਾ। ਮੇਰੇ ਮਨ ਹਰ ਭਜ, ਸਭ ਕਿਲ ਬਿਖ ਕਾਟ। ਹਰ ਹਰ ਉਰ ਧਾਰਿਓ ਗੁਰ ਪੂਰੈ, ਮੇਰਾ ਸੀਸ ਕੀਜੈ ਗੁਰ ਵਾਟ। ਰਹਾਉ। ਮੇਰੇ ਹਰ ਪ੍ਰਭ ਕੀ ਮੈਂ ਬਾਤ ਸੁਨਾਵੈ, ਤਿਸ ਮਨ ਦੇਵੋ ਕਟ ਕਾਟ। ਹਰ ਸਾਜਨ ਮੇਲਿਓ ਗੁਰ ਪੂਰੈ, ਗੁਰ ਬਚਨ ਬਿਕਾਨੋ ਹਟ ਹਾਟ। ਮਕਰ ਪਰਾਗ ਦਾਨ ਬਹੁ ਕੀਆ, ਸਰੀਰ ਦਿਓ ਅੱਧ ਕਾਟ। ਬਿਨ ਹਰ ਨਾਮ ਕੋ ਮੁਕਤ ਨ ਪਾਵੈ, ਬਹੁ ਕੰਚਨ ਦੀਜੈ ਕਟ ਕਾਟ। ਹਰ ਕੀਰਤ ਗੁਰਮਤਿ ਜਸ ਗਾਇਓ, ਮਨ ਉਗਰੇ ਕਪਟ ਕਪਾਟ। ਤ੍ਰਿਕਟੀ ਫੋਰ ਭਰਮ ਭਉ ਭਾਗਾ, ਲਜ ਭਾਨੀ ਮਟਕੀ ਮਾਟ।
ਕਲ ਜੁਗ ਗੁਰ ਪੂਰਾ ਤਿਨ ਪਾਇਆ, ਜਿਨ ਧੁਰ ਮਸਤਕ ਲਿਖੇ ਲਿਲਾਟ। ਜਨ ਨਾਨਕ ਰਸ ਅੰਮ੍ਰਿਤ ਪੀਆ, ਸਭ ਲਾਥੀ ਭੂਖ ਤਿਖਾਟ। ਛੱਕਾ ਇੱਕ। ਮਾਲੀ ਗਉੜਾ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ ਟਹਿਲ ਹਰ ਸੁਖ ਸਾਰ, ਅਵਰ ਟਹਿਲਾ ਝੂਠੀਆ ਨਿਤ ਕਰੈ ਜਮ ਸਿਰ ਮਾਰ। ਰਹਾਉ। ਜਿਨਾ ਮਸਤਕ ਲਿਖਿਆ ਤੇ ਮਿਲੇ ਸੰਗਾਰ, ਸੰਸਾਰ ਭਵਜਲ ਤਾਰਿਆ ਹਰ ਸੰਤ ਪੁਰਖ ਅਪਾਰ। ਨਿਤ ਚਰਨ ਸੇਵੋ ਸਾਧ ਕੇ, ਤਜ ਲੋਭ ਮੋਹ ਬਿਕਾਰ। ਸਭ ਤਜੋ ਦੂਜੀ ਆਸੜੀ, ਰਖ ਆਸ ਇਕ ਨਿਰੰਕਾਰ। ਇਕ ਭਰਮ ਭੂਲੇ ਸਾਕਤਾ, ਬਿਨ ਗੁਰ ਅੰਧ ਅੰਧਾਰ। ਧੁਰ ਹੋਵਨਾ ਸੋ ਹੋਇਆ, ਕੋ ਨਾ ਮੇਟਨ ਹਾਰ। ਅਗਮ ਰੂਪ ਗੋਬਿੰਦ ਕਾ, ਅਨਿਕ ਨਾਮ ਅਪਾਰ। ਧੰਨ ਧੰਨ ਤੇ ਜਨ ਨਾਨਕਾ, ਜਿਨ ਹਰ ਨਾਮਾ ਉਰ ਧਾਰ। ਮਾਲੀ ਗਉੜਾ ਮਹੱਲਾ ਪੰਜਵਾਂ। ਰਾਮ ਨਾਮ ਕੋ ਨਮਸਕਾਰ, ਜਾਸ ਜਪਤ ਹੋਵਤ ਉਧਾਰ। ਰਹਾਉ। ਜਾਂ ਕੈ ਸਿਮਰਨ ਮਿਟੇ ਧੰਦ, ਜਾਂ ਕੈ ਸਿਮਰਨ ਛੂਟੇ ਬੰਦ। ਜਾਂ ਕੈ ਸਿਮਰਨ ਮੂਰਖ ਚਤੁਰ, ਜਾਂ ਕੈ ਸਿਮਰਨ ਕੁਲਹਿ ਉਦਰ। ਜਾਂ ਕੈ ਸਿਮਰਨ ਭਉ ਦੁਖ ਹਰੈ, ਜਾਂ ਕੈ ਸਿਮਰਨ ਅਪਦਾ ਟਰੈ। ਜਾਂ ਕੈ ਸਿਮਰਨ ਮੁਚਤ ਪਾਪ, ਜਾਂ ਕੈ ਸਿਮਰਨ ਨਹੀਂ ਸੰਤਾਪ। ਜਾਂ ਕੈ ਸਿਮਰਨ ਰਿੱਧ ਬਿਗਾਸ, ਜਾਂ ਕੈ ਸਿਮਰਨ ਕਵਲਾ ਦਾਸ। ਜਾਂ ਕੈ ਸਿਮਰਨ ਨਿਧ ਨਿਧਾਨ, ਜਾਂ ਕੈ ਸਿਮਰਨ ਤਰੇ ਨਿਧਾਨ। ਪਤਿਤ ਪਾਵਨ ਨਾਮ ਹਰੀ, ਕੋਟ ਭਗਤ ਉਧਾਰ ਕਰੀ। ਹਰ ਦਾਸ ਦਾਸਾ ਦੀਨ ਸਰਨ, ਨਾਨਕ ਮਾਥਾ ਸੰਤ ਚਰਨ। ਮਾਲੀ ਗਉੜਾ ਮਹੱਲਾ ਪੰਜਵਾਂ। ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਰਹਾਉ। ਬੂੜਤ ਕਉ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ। ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖ ਹੈ ਖੀਰ। ਜੈਸੇ ਰਨ ਮਹਿ ਸਖਾ ਪਰਾਤ, ਜੈਸੇ ਭੂਖੇ ਭੋਜਨ ਮਾਤ। ਜੈਸੇ ਕਿਰਖ ਹੈ ਬਰਸ ਮੇਘ, ਜੈਸੇ ਪਾਲਨ ਸਰਨ ਸਿੰਘ। ਗਰੜ ਮੁਖ ਨਹੀਂ ਸਰਪ ਤਰਾਸ, ਸੂਵਾ ਪਿੰਜਰ ਨਹੀਂ ਖਾਏ ਬਿਲਾਸ। ਜੈਸੋ ਆਂਡੋ ਹਿਰਦੇ ਮਾਹੇ, ਜੈਸੋ ਦਾਨੋ ਚੱਕੀ ਦਰਾਹੇ।
ਬਹੁਤ ਉਪਮਾ ਥੋਰ ਕਹੀ, ਹਰਿ ਅਗਮ ਅਗਮ ਅਗਾਧ ਤੁਹੀ। ਊਚ ਮੂਚਉ ਬਹੁ ਅਪਾਰ, ਸਿਮਰਤ ਨਾਨਕ ਤਰੇ ਸਾਰ। ਮਾਲੀ ਗਉੜਾ ਮਹੱਲਾ ਪੰਜਵਾਂ। ਇਹੀ ਹਮਾਰੈ ਸਫਲ ਕਾਜ, ਆਪਣੇ ਦਾਸ ਕੋ ਲਿਹੋ ਨਿਵਾਜ। ਰਹਾਉ। ਚਰਨ ਸੰਤਹਿ ਮਾਥ ਮੋਰ, ਨੈਣ ਦਰਸ ਪੇਖੋ ਨਿਸ ਭੋਰ। ਹਸਤ ਹਮਰੇ ਸੰਤ ਟਹਿਲ, ਪ੍ਰਾਨ ਮਨ ਧਨ ਸੰਤ ਬਹਿਲ। ਸੰਤ ਸੰਗ ਮੇਰੇ ਮਨ ਕੀ ਪ੍ਰੀਤ, ਸੰਤ ਗੁਣ ਬਸਹਿ ਮੇਰਾ ਚੀਤ। ਸੰਤ ਆਗਿਆ ਮਨਹਿ ਮੀਠ, ਮੇਰਾ ਕਮਲ ਬਿਗਸੈ ਸੰਤ ਡੀਠ। ਸੰਤ ਸੰਗ ਮੇਰਾ ਹੋਏ ਨਿਵਾਸ, ਸੰਤਨ ਕੀ ਮੋਹਿ ਬਹੁਤ ਪਿਆਸ। ਸੰਤ ਬਚਨ ਮੇਰੇ ਮਨਹਿ ਮੰਤ, ਸੰਤ ਪ੍ਰਸਾਦ ਮੇਰੇ ਬਿਖੈ ਹੰਤ। ਮੁਕਤ ਜੁਗਤ ਇਹਾ ਨਿਧਾਨ, ਪ੍ਰਭ ਦਇਆਲ ਮੋਹਿ ਦੇਵਹੁ ਦਾਨ। ਨਾਨਕ ਕਉ ਗੁਰ ਦਇਆ ਧਾਰ, ਚਰਨ ਸੰਤਨ ਕੇ ਮੇਰੇ ਹਿਰਦੇ ਮਝਾਰ। ਮਾਲੀ ਗਉੜਾ ਮਹੱਲਾ ਪੰਜਵਾਂ। ਸਭ ਕੈ ਸੰਗੀ ਨਾਹੀ ਦੂਰ, ਕਰਨ ਕਰਾਵਨ ਹਾਜ਼ਰਾ ਹਜੂਰ। ਰਹਾਉ। ਸੁਣਤ ਜੀਉ ਜਾਸ ਨਾਮ, ਦੁਖ ਬਿਨਸੇ ਸੁਖ ਕੀਓ ਬਿਸਰਾਮ। ਸਗਲ ਨਿਧ ਹਰ ਹਰ ਹਰੇ, ਮੁਨ ਜਨ ਤਾ ਕੀ ਸੇਵ ਕਰੇ। ਜਾਂ ਕੈ ਘਰ ਸਗਲੇ ਸਮਾਹੇ, ਤਿਸ ਤੇ ਬਿਰਥਾ ਕੋਇ ਨਾਹੀ। ਜੀਅ ਜੰਤਰ ਕਰੇ ਪ੍ਰਤਪਾਲ, ਸਦਾ ਸਦਾ ਸੇਵਹੁ ਕਿਰਪਾਲ। ਸਦਾ ਧਰਮ ਜਾਂ ਕੈ ਦੀਬਾਨ, ਬੇਮੁਹਤਾਜ ਨਹੀਂ ਕਿਛ ਕਾਨ। ਸਭ ਕਿਛ ਕਰਨਾ ਆਪਣੇ ਆਪ, ਰੇ ਮਨ ਮੇਰੇ ਤੂੰ ਤਾ ਕਉ ਜਾਪ। ਸਾਧ ਸੰਗਤ ਕਉ ਹਉ ਬਲਿਹਾਰ, ਜਾਸ ਮਿਲ ਹੋਵੈ ਉਧਾਰ। ਨਾਮ ਸੰਗ ਮਨ ਤਨਹਿ ਰਾਤ, ਨਾਨਕ ਕਉ ਪ੍ਰਭ ਕਰੀ ਦਾਤ। ਮਾਲੀ ਗਉੜਾ ਮਹੱਲਾ ਪੰਜਵਾਂ। ਦੋ ਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਸਮਰੱਥ ਕੀ ਸਰਨਾ, ਜੀਉ ਪਿੰਡ ਧਨ ਰਾਸ ਮੇਰੀ ਪ੍ਰਭ ਏਕ ਕਾਰਨ ਕਰਨਾ। ਰਹਾਉ। ਸਿਮਰ ਸਿਮਰ ਸਦਾ ਸੁਖ ਪਾਈਐ, ਜੀਵਨੈ ਕਾ ਮੂਲ। ਰਵ ਰਹਿਆ ਸਰਬਤ ਠਾਈ, ਸੂਖਮੋ ਅਸਥੂਲ। ਆਲ ਜੰਜਾਲ ਬਿਕਾਰ ਤਜ ਸਭ, ਹਰ ਗੁਨਾ ਨਿਤ ਗਾਓ। ਕਰ ਜੋੜ ਨਾਨਕ ਦਾਨ ਮੰਗੈ, ਦੇਹੁ ਆਪਣਾ ਨਾਉ। ਮਾਲੀ ਗਉੜਾ ਮਹੱਲਾ ਪੰਜਵਾਂ।
ਪ੍ਰਭ ਸਮਰੱਥ ਦੇਵ ਅਪਾਰ, ਕੌਣ ਜਾਣੈ ਚਲਿਤ ਤੇਰੇ, ਕਿਛ ਅੰਤ ਨਾਹੀ ਪਾਰ। ਰਹਾਉ। ਇਕ ਖਿਨਹਿ ਥਾਪ ਉਥਾਪਦਾ, ਘੜ ਭੰਨ ਕਰਨੈ ਹਾਰ। ਜੇਤ ਕੀਨ ਉਪਾਰਜਨਾ, ਪ੍ਰਭ ਦਾਨ ਦੇ ਦਾਤਾਰ। ਹਰ ਸਰਨ ਆਇਓ ਦਾਸ ਤੇਰਾ, ਪ੍ਰਭ ਊਚ ਅਗਮ ਮੁਰਾਰ। ਕਾਢ ਲੇਹੁ ਭਉ ਜਲ ਬਿਖਮ ਤੇ, ਜਨ ਨਾਨਕ ਸਦ ਬਲਿਹਾਰ। ਮਾਲੀ ਗਉੜਾ ਮਹੱਲਾ ਪੰਜਵਾਂ। ਮਨ ਤਨ ਬਸ ਰਹੇ ਗੋਪਾਲ, ਦੀਨ ਬਾਂਧਵ ਭਗਤ ਵਛਲ, ਸਦਾ ਸਦਾ ਕਿਰਪਾਲ। ਰਹਾਉ। ਆਦਿ ਅੰਤੇ ਮਧ ਤੂੰ ਹੈ, ਪ੍ਰਭ ਬਿਨਾ ਨਾਹੀ ਕੋਏ। ਪੂਰ ਰਹਿਆ ਸਗਲ ਮੰਡਲ, ਏਕ ਸੁਆਮੀ ਸੋਏ। ਕਰਨ ਹਰ ਜਸ ਨੇਤਰ ਦਰਸ਼ਨ, ਰਸਨ ਹਰ ਗੁਣ ਗਾਓ। ਬਲਿਹਾਰ ਜਾਏ ਸਦਾ ਨਾਨਕ, ਦੇਹੁ ਆਪਣਾ ਨਾਉ। ਮਾਲੀ ਗਉੜਾ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਓ ਰਾਮ ਬੇਨ ਬਾਜੈ, ਮਧੁਰ ਮਧੁਰ ਧੁਨ ਅਨਹਤ ਗਾਜੈ। ਰਹਾਉ। ਧੰਨ ਧੰਨ ਮੇਘਾ ਰੋਮਾਵਲੀ, ਧੰਨ ਧੰਨ ਕ੍ਰਿਸ਼ਨ ਓਢੈ ਕਾਂਬਲੀ। ਧੰਨ ਧੰਨ ਤੂੰ ਮਾਤਾ ਦੇਵਕੀ, ਜਿਹ ਗ੍ਰਹਿ ਰਮਈਆ ਕਵਲਾਪਤੀ। ਧੰਨ ਧੰਨ ਬਨ ਖੰਡ ਬਿੰਦਰਾ ਬਨਾ, ਜਹ ਖੇਲੈ ਸ੍ਰੀ ਨਾਰਾਇਣਾ। ਬੇਨ ਬਜਾਵੈ ਗੋਧਨ ਚਰੈ, ਨਾਮੇ ਕਾ ਸੁਆਮੀ ਆਨੰਦ ਕਰੈ। ਮੇਰੋ ਬਾਪ ਮਾਧੋ ਤੂੰ ਧਨ ਕੇ ਸੋ ਸਾਵਲੀਓ ਬੀਠ ਲਾਏ। ਰਹਾਉ। ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਨ ਉਧਾਰੀਅਲੇ। ਦੁਹ ਸਾਸਨ ਕੀ ਸਭਾ ਦਰੋਪਤੀ, ਅੰਬਰ ਲੇਤ ਉਭਾਰੀਅਲੇ। ਗੋਤਮ ਨਾਰ ਅਹਿਲਿਆ ਤਾਰੀ, ਪਾਵਕ ਕੇਤਕ ਤਾਰੀਅਲੇ। ਐਸਾ ਅਦਮ ਅਜਾਤ ਨਾਮ ਦੇਉ, ਤਉ ਸਰਨਾਗਤ ਆਈਅਲੇ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਰਹਾਉ। ਏਕਲ ਮਾਟੀ ਕੁੰਜਰ ਚੀਟੀ, ਭਾਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਏਕਲ ਚਿੰਤਾ ਰਾਖ ਅਨੰਤਾ, ਔਰ ਆਸਾ ਰੇ। ਪ੍ਰਣਵੈ ਨਾਮਾ ਭਏ ਨਿਹਕਾਮਾ, ਕੋ ਠਾਕੁਰ ਕੋ ਦਾਸਾ ਰੇ। ਰਾਗ ਮਾਲੀ ਗਉੜਾ ਮਹੱਲਾ ਚੌਥਾ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਨਕ ਜਤਨ ਕਰ ਰਹੇ ਹਰਿ ਅੰਤ ਨਾਹੀ ਪਾਇਆ। ਹਰ ਅਗਮ ਅਗਮ ਅਗਾਧ ਬੋਧ ਆਦੇਸ ਹਰ ਪ੍ਰਭ ਰਾਇਆ। ਰਹਾਉ।
ਕਾਮ ਕ੍ਰੋਧ ਲੋਭ ਮੋਹ ਨਿਤ ਝਗਰਤੇ ਝਗਰਾਇਆ। ਹਮ ਰਾਖ ਰਾਖ ਦੀਨ ਤੇਰੇ, ਹਰ ਸਰਣ ਹਰ ਪ੍ਰਭ ਆਇਆ। ਸਰਨਾਗਤੀ ਪ੍ਰਭ ਪਾਲਤੇ, ਹਰ ਭਗਤ ਵਛਲ ਨਾਇਆ। ਪ੍ਰਹਿਲਾਦ ਜਨ ਹਰਨਾਖ ਪਕਰਿਆ, ਹਰ ਰਾਖ ਲਿਓ ਤਰਾਇਆ। ਹਰ ਚੇਤ ਰੇ ਮਨ ਮਹਿਲ ਪਾਵਨ, ਸਭ ਦੂਖ ਭੰਜਨ ਰਾਇਆ। ਭਉ ਜਨਮ ਮਰਨ ਨਿਵਾਰ ਠਾਕੁਰ, ਹਰ ਗੁਰਮਤੀ ਪ੍ਰਭ ਪਾਇਆ। ਹਰ ਪਤਤ ਪਾਵਨ ਨਾਮ ਸੁਆਮੀ, ਭਉ ਭਗਤ ਭੰਜਨ ਗਾਇਆ। ਹਰ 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 ਉਰ ਧਾਰਿਓ, ਜਨ ਨਾਨਕ ਨਾਮ ਸਮਾਇਆ। ਮਾਲੀ ਗਉੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਸੁਖ ਦਾਤਾ, ਸਤ ਸੰਗਤ ਮਿਲ ਹਰ ਸਾਧ ਆਇਆ। ਗੁਰਮੁਖ ਬ੍ਰਹਮ ਪਛਾਤਾ ਰਹਾਉ। ਵਡ ਭਾਗੀ ਗੁਰ ਦਰਸ਼ਨ ਪਾਇਆ, ਗੁਰ ਮਿਲਿਆ ਹਰ ਪ੍ਰਭ ਜਾਤਾ। ਦੁਰਮਤ ਮੈਲ ਗਈ ਸਭ ਨੀਕਰ, ਹਰਿ ਅੰਮ੍ਰਿਤ ਹਰ ਸਰ ਨਾਤਾ। ਧੰਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ, ਤਿਨ ਪੂਛਉ ਹਰ ਕੀ ਬਾਤਾਂ। ਪਾਏ ਲਗੋ ਨਿਤ ਕਰੋ ਜੋ ਦਰੀਆ, ਹਰ ਮੇਲੋ ਕਰਮ ਵਿਧਾਤਾ। ਲਿਲਾਟ ਲਿਖੇ ਪਾਇਆ ਗੁਰ ਸਾਧੂ, ਗੁਰ ਬਚਨੀ ਮਨ ਤਨ ਰਾਤਾ। ਹਰ ਪ੍ਰਭ ਆਏ ਮਿਲੇ ਸੁਖ ਪਾਇਆ, ਸਭ ਕਿਲ ਵਿਖ ਪਾਪ ਗਵਾਤਾ। ਰਾਮ ਰਸਾਇਣ ਜਿਨ ਗੁਰ ਮਤ ਪਾਇਆ, ਤਿਨ ਕੀ ਊਤਮ ਬਾਤਾ। ਤਿਨ ਕੀ ਪੰਕ ਪਾਈਐ ਵਡ ਭਾਗੀ, ਜਨ ਨਾਨਕ ਚਰਨ ਪਰਾਤਾ। ਮਾਲੀ ਗਉੜਾ ਮਹੱਲਾ ਚੌਥਾ। ਸਭ ਸਿਧ ਸਾਧਕ ਮੁਨ ਜਨਾ, ਮਨ ਭਾਵਨੀ ਹਰ ਧਿਆਇਓ। ਅਪਰੰਪਰੋ ਪਾਰ ਬ੍ਰਹਮ ਸੁਆਮੀ, ਹਰ ਅਲਖ ਗੁਰੂ ਲਖਾਇਓ ਰਹਾਉ। ਹਮ ਨੀਚ ਮਧਮ ਕਰਮ ਕੀਏ, ਨਹੀਂ ਚੇਤਿਓ ਹਰ ਰਾਇਓ। ਹਰ ਆਨ ਮੇਲਿਓ ਸਤਿਗੁਰੂ, ਖਿਨ ਬੰਦ ਮੁਕਤ ਕਰਾਇਓ। ਪ੍ਰਭ ਮਸਤਕੇ ਧੁਰ ਲਿਖਿਆ, ਗੁਰਮਤੀ ਹਰ ਲਿਵ ਲਾਇਓ। ਪੰਚ ਸ਼ਬਦ ਦਰਗਹਿ ਬਾਜਿਆ, ਹਰ ਮਿਲਿਓ ਮੰਗਲ ਗਾਇਓ। ਪਤਤ ਪਾਵਨ ਨਾਮ ਨਰ ਹਰ, ਮੰਦ ਭਾਗੀਆਂ ਨਹੀਂ ਭਾਇਓ। ਤੇ ਗਰਭ ਜੋਨੀ ਗਾਲੀਐ, ਜਿਉ ਲੋਨ ਜਲਹਿ ਗਲਾਇਓ। ਮਤ ਦੇਹ ਹਰ ਪ੍ਰਭ ਅਗਮ ਠਾਕੁਰ, ਗੁਰ ਚਰਨ ਮਨ ਮੈਂ ਲਾਇਓ। ਹਰ ਰਾਮ ਨਾਮੈ ਰਹੋ ਲਾਗੋ, ਜਨ ਨਾਨਕ ਨਾਮ ਸਮਾਇਓ।
ਮਾਲੀ ਗਉੜਾ ਮਹੱਲਾ ਚੌਥਾ। ਮੇਰਾ ਮਨ RAM ਨਾਮ ਰਸ ਲਾਗਾ, ਕਮਲ ਪ੍ਰਗਾਸ ਭਇਆ ਗੁਰ ਪਾਇਆ, ਹਰ ਜਪਿਓ ਭ੍ਰਮ ਭਉ ਭਾਗਾ। ਰਹਾਉ। ਭੈ ਭਾਏ ਭਗਤ ਲਾਗੋ ਮੇਰਾ ਹੀਅਰਾ, ਮਨ ਸੋਇਓ ਗੁਰ ਮਤ ਜਾਗਾ। ਕਿਲਬਿਖ ਖੀਨ ਭਏ ਸਾਂਤ ਆਈ, ਹਰ ਉਰ ਧਾਰਿਓ ਵਡਭਾਗਾ। ਮਨ ਮੁਖ ਰੰਗ ਕੁਸੁੰਭ ਹੈ ਕਚੁਆ, ਜਿਉ ਕੁਸਮ ਚਾਰ ਦਿਨ ਚਾਗਾ। ਖਿਨ ਮੈਂ ਬਿਨਸ ਜਾਏ ਪਰਤਾਪੈ, ਡੰਡ ਧਰਮ ਰਾਏ ਕਾ ਲਾਗਾ। ਸਤ ਸੰਗਤ ਪ੍ਰੀਤ ਸਾਧ ਅਤਿ ਗੂੜੀ, ਜਿਉ ਰੰਗ ਮਜੀਠ ਬਹੁ ਲਾਗਾ। ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨ ਲਹੈ ਸੁਭਾਗਾ। ਹਰ ਚਰਿਓ ਰੰਗ ਮਿਲੈ ਗੁਰ ਸੋਭਾ, ਹਰ ਰੰਗ ਚਲੂਲੈ ਰਾਂਗਾ। ਜਨ ਨਾਨਕ ਤਿਨ ਕੇ ਚਰਨ ਪਖਾਰੈ, ਜੋ ਹਰ ਚਰਣੀ ਜਨ ਲਾਗਾ। ਮਾਲੀ ਗਉੜਾ ਮਹੱਲਾ ਚੌਥਾ। ਮੇਰੇ ਮਨ ਭਜ ਹਰ ਹਰ ਨਾਮ ਗੋਪਾਲਾ, ਮੇਰਾ ਮਨ ਤਨ ਲੀਨ ਭਇਆ RAM ਨਾਮੈ, ਮਤ ਗੁਰ ਮਤ RAM ਰਸਾਲਾ। ਰਹਾਉ। ਗੁਰਮਤਿ ਨਾਮ ਧਿਆਈਐ ਹਰ ਹਰ, ਮਨ ਜਪੀਐ ਹਰ ਜਪ ਮਾਲਾ। ਜਿਨ ਕੈ ਮਸਤਕ ਲਿਖਿਆ, ਹਰ ਮਿਲਿਆ ਹਰ ਬਨਮਾਲਾ। ਜਿਨ ਹਰ ਨਾਮ ਧਿਆਇਆ, ਤਿਨ ਚੂਕੇ ਸਰਬ ਜੰਜਾਲਾ। ਤਿਨ ਜਮ ਨੇੜ ਨ ਆਵਈ, ਗੁਰ ਰਾਖੇ ਹਰ ਰਖਵਾਲਾ। ਹਮ ਬਾਰਕ ਕਛੂ ਨ ਜਾਣਹੁ, ਹਰ ਮਾਤ ਪਿਤਾ ਪ੍ਰਤਪਾਲਾ। ਕਰ ਮਾਇਆ ਅਗਨ ਨਿਤ ਮੇਲ ਤੇ, ਗੁਰ ਰਾਖੇ ਦੀਨ ਦਿਆਲਾ। ਬਹੁ ਮੈਲੇ ਨਿਰਮਲ ਹੋਇਆ, ਸਭ ਕਿਲਬਿਖ ਹਰ ਜਸ ਜਾਲਾ। ਮਨ ਅਨੰਦ ਭਇਆ ਗੁਰ ਪਾਇਆ, ਜਨ ਨਾਨਕ ਸ਼ਬਦ ਨਿਹਾਲਾ। ਮਾਲੀ ਗਉੜਾ ਮਹੱਲਾ ਚੌਥਾ। ਮੇਰੇ ਮਨ ਹਰ ਭਜ, ਸਭ ਕਿਲਬਿਖ ਕਾਟ। ਹਰ ਹਰ ਉਰ ਧਾਰਿਓ ਗੁਰ ਪੂਰੈ, ਮੇਰਾ ਸੀਸ ਕੀਜੈ ਗੁਰ ਵਾਟ। ਰਹਾਉ। ਮੇਰੇ ਹਰ ਪ੍ਰਭ ਕੀ ਮੈਂ ਬਾਤ ਸੁਨਾਵੈ, ਤਿਸ ਮਨ ਦੇਵੋ ਕਟ ਕਾਟ। ਹਰ ਸਾਜਨ ਮੇਲਿਓ ਗੁਰ ਪੂਰੈ, ਗੁਰ ਬਚਨ ਬਿਕਾਨੋ ਹਟ ਹਾਟ। ਮਕਰ ਪਰਾਗ ਦਾਨ ਬਹੁ ਕੀਆ, ਸਰੀਰ ਦਿਓ ਅਧ ਕਾਟ। ਬਿਨ ਹਰ ਨਾਮ ਕੋ ਮੁਕਤ ਨ ਪਾਵੈ, ਬਹੁ ਕੰਚਨ ਦੀਜੈ ਕਟ ਕਾਟ। ਹਰ ਕੀਰਤ ਗੁਰਮਤਿ ਜਸ ਗਾਇਓ, ਮਨ ਉਗਰੇ ਕਪਟ ਕਪਾਟ। ਤ੍ਰਿਕਟੀ ਫੋਰ ਭਰਮ ਭਉ ਭਾਗਾ, ਲਜ ਭਾਨੀ ਮਟਕੀ ਮਾਟ।
ਕਲ ਜੁਗ ਗੁਰ ਪੂਰਾ ਤਿਨ ਪਾਇਆ, ਜਿਨ ਧੁਰ ਮਸਤਕ ਲਿਖੇ ਲਿਲਾਟ। ਜਨ ਨਾਨਕ ਰਸ ਅੰਮ੍ਰਿਤ ਪੀਆ, ਸਭ ਲਾਥੀ ਭੂਖ ਤਿਖਾਟ। ਛੱਕਾ ਇੱਕ। ਮਾਲੀ ਗਉੜਾ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ ਟਹਿਲ ਹਰ ਸੁਖ ਸਾਰ, ਅਵਰ ਟਹਿਲਾ ਝੂਠੀਆ ਨਿਤ ਕਰੈ ਜਮ ਸਿਰ ਮਾਰ। ਰਹਾਉ। ਜਿਨਾ ਮਸਤਕ ਲਿਖਿਆ ਤੇ ਮਿਲੇ ਸੰਗਾਰ, ਸੰਸਾਰ ਭਵਜਲ ਤਾਰਿਆ ਹਰ ਸੰਤ ਪੁਰਖ ਅਪਾਰ। ਨਿਤ ਚਰਨ ਸੇਵੋ ਸਾਧ ਕੇ, ਤਜ ਲੋਭ ਮੋਹ ਬਿਕਾਰ। ਸਭ ਤਜੋ ਦੂਜੀ ਆਸੜੀ, ਰਖ ਆਸ ਇਕ ਨਿਰੰਕਾਰ। ਇਕ ਭਰਮ ਭੂਲੇ ਸਾਕਤਾ, ਬਿਨ ਗੁਰ ਅੰਧ ਅੰਧਾਰ। ਧੁਰ ਹੋਵਨਾ ਸੋ ਹੋਇਆ, ਕੋ ਨਾ ਮੇਟਨ ਹਾਰ। ਅਗਮ ਰੂਪ ਗੋਬਿੰਦ ਕਾ, ਅਨਿਕ ਨਾਮ ਅਪਾਰ। ਧੰਨ ਧੰਨ ਤੇ ਜਨ ਨਾਨਕਾ, ਜਿਨ ਹਰ ਨਾਮਾ ਉਰ ਧਾਰ। ਮਾਲੀ ਗਉੜਾ ਮਹੱਲਾ ਪੰਜਵਾਂ। ਰਾਮ ਨਾਮ ਕੋ ਨਮਸਕਾਰ, ਜਾਸ ਜਪਤ ਹੋਵਤ ਉਧਾਰ। ਰਹਾਉ। ਜਾਂ ਕੈ ਸਿਮਰਨ ਮਿਟੇ ਧੰਦ, ਜਾਂ ਕੈ ਸਿਮਰਨ ਛੂਟੇ ਬੰਦ। ਜਾਂ ਕੈ ਸਿਮਰਨ ਮੂਰਖ ਚਤੁਰ, ਜਾਂ ਕੈ ਸਿਮਰਨ ਕੁਲਹਿ ਉਦਰ। ਜਾਂ ਕੈ ਸਿਮਰਨ ਭਉ ਦੁਖ ਹਰੈ, ਜਾਂ ਕੈ ਸਿਮਰਨ ਅਪਦਾ ਟਰੈ। ਜਾਂ ਕੈ ਸਿਮਰਨ ਮੁਚਤ ਪਾਪ, ਜਾਂ ਕੈ ਸਿਮਰਨ ਨਹੀਂ ਸੰਤਾਪ। ਜਾਂ ਕੈ ਸਿਮਰਨ ਰਿੱਧ ਬਿਗਾਸ, ਜਾਂ ਕੈ ਸਿਮਰਨ ਕਵਲਾ ਦਾਸ। ਜਾਂ ਕੈ ਸਿਮਰਨ ਨਿਧ ਨਿਧਾਨ, ਜਾਂ ਕੈ ਸਿਮਰਨ ਤਰੇ ਨਿਧਾਨ। ਪਤਿਤ ਪਾਵਨ ਨਾਮ ਹਰੀ, ਕੋਟ ਭਗਤ ਉਧਾਰ ਕਰੀ। ਹਰ ਦਾਸ ਦਾਸਾ ਦੀਨ ਸਰਨ, ਨਾਨਕ ਮਾਥਾ ਸੰਤ ਚਰਨ। ਮਾਲੀ ਗਉੜਾ ਮਹੱਲਾ ਪੰਜਵਾਂ। ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਰਹਾਉ। ਬੂਡਤ ਕਉ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ। ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖ ਹੈ ਖੀਰ। ਜੈਸੇ ਰਨ ਮਹਿ ਸਖਾ ਪਰਾਤ, ਜੈਸੇ ਭੂਖੇ ਭੋਜਨ ਮਾਤ। ਜੈਸੇ ਕਿਰਖ ਹੈ ਬਰਸ ਮੇਘ, ਜੈਸੇ ਪਾਲਨ ਸਰਨ ਸਿੰਘ। ਗਰੜ ਮੁਖ ਨਹੀਂ ਸਰਪ ਤਰਾਸ, ਸੂਆ ਪਿੰਜਰ ਨਹੀਂ ਖਾਏ ਬਿਲਾਸ। ਜੈਸੋ ਆਂਡੋ ਹਿਰਦੇ ਮਾਹੇ, ਜੈਸੋ ਦਾਨੋ ਚੱਕੀ ਦਰਾਹੇ।
ਬਹੁਤ ਉਪਮਾ ਥੋਰ ਕਹੀ, ਹਰਿ ਅਗਮ ਅਗਮ ਅਗਾਧ ਤੁਹੀ। ਊਚ ਮੂਚਉ ਬਹੁ ਅਪਾਰ, ਸਿਮਰਤ ਨਾਨਕ ਤਰੇ ਸਾਰ। ਮਾਲੀ ਗਉੜਾ ਮਹੱਲਾ ਪੰਜਵਾਂ। ਇਹੀ ਹਮਾਰੈ ਸਫਲ ਕਾਜ, ਆਪਣੇ ਦਾਸ ਕੋ ਲਿਹੋ ਨਿਵਾਜ। ਰਹਾਉ। ਚਰਨ ਸੰਤਹਿ ਮਾਥ ਮੋਰ, ਨੈਣ ਦਰਸ ਪੇਖੋ ਨਿਸ ਭੋਰ। ਹਸਤ ਹਮਰੇ ਸੰਤ ਟਹਿਲ, ਪ੍ਰਾਨ ਮਨ ਧਨ ਸੰਤ ਬਹਿਲ। ਸੰਤ ਸੰਗ ਮੇਰੇ ਮਨ ਕੀ ਪ੍ਰੀਤ, ਸੰਤ ਗੁਣ ਬਸਹਿ ਮੇਰਾ ਚੀਤ। ਸੰਤ ਆਗਿਆ ਮਨਹਿ ਮੀਠ, ਮੇਰਾ ਕਮਲ ਬਿਗਸੈ ਸੰਤ ਡੀਠ। ਸੰਤ ਸੰਗ ਮੇਰਾ ਹੋਏ ਨਿਵਾਸ, ਸੰਤਨ ਕੀ ਮੋਹਿ ਬਹੁਤ ਪਿਆਸ। ਸੰਤ ਬਚਨ ਮੇਰੇ ਮਨਹਿ ਮੰਤ, ਸੰਤ ਪ੍ਰਸਾਦ ਮੇਰੇ ਬਿਖੈ ਹੰਤ। ਮੁਕਤ ਜੁਗਤ ਇਹਾ ਨਿਧਾਨ, ਪ੍ਰਭ ਦਇਆਲ ਮੋਹਿ ਦੇਵਹੁ ਦਾਨ। ਨਾਨਕ ਕਉ ਗੁਰ ਦਇਆ ਧਾਰ, ਚਰਨ ਸੰਤਨ ਕੇ ਮੇਰੇ ਹਿਰਦੇ ਮਝਾਰ। ਮਾਲੀ ਗਉੜਾ ਮਹੱਲਾ ਪੰਜਵਾਂ। ਸਭ ਕੈ ਸੰਗੀ ਨਾਹੀ ਦੂਰ, ਕਰਨ ਕਰਾਵਨ ਹਾਜ਼ਰਾ ਹਜੂਰ। ਰਹਾਉ। ਸੁਣਤ ਜੀਉ ਜਾਸ ਨਾਮ, ਦੁਖ ਬਿਨਸੇ ਸੁਖ ਕੀਓ ਬਿਸਰਾਮ। ਸਗਲ ਨਿਧ ਹਰ ਹਰ ਹਰੇ, ਮੁਨ ਜਨ ਤਾ ਕੀ ਸੇਵ ਕਰੇ। ਜਾਂ ਕੈ ਘਰ ਸਗਲੇ ਸਮਾਹੇ, ਤਿਸ ਤੇ ਬਿਰਥਾ ਕੋਇ ਨਾਹੀ। ਜੀਅ ਜੰਤਰ ਕਰੇ ਪ੍ਰਤਪਾਲ, ਸਦਾ ਸਦਾ ਸੇਵਹੁ ਕਿਰਪਾਲ। ਸਦਾ ਧਰਮ ਜਾਂ ਕੈ ਦੀਬਾਨ, ਬੇਮੁਹਤਾਜ ਨਹੀਂ ਕਿਛ ਕਾਨ। ਸਭ ਕਿਛ ਕਰਨਾ ਆਪਣੇ ਆਪ, ਰੇ ਮਨ ਮੇਰੇ ਤੂੰ ਤਾ ਕਉ ਜਾਪ। ਸਾਧ ਸੰਗਤ ਕਉ ਹਉ ਬਲਿਹਾਰ, ਜਾਸ ਮਿਲ ਹੋਵੈ ਉਧਾਰ। ਨਾਮ ਸੰਗ ਮਨ ਤਨਹਿ ਰਾਤ, ਨਾਨਕ ਕਉ ਪ੍ਰਭ ਕਰੀ ਦਾਤ। ਮਾਲੀ ਗਉੜਾ ਮਹੱਲਾ ਪੰਜਵਾਂ। ਦੋ ਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਸਮਰੱਥ ਕੀ ਸਰਨਾ, ਜੀਉ ਪਿੰਡ ਧਨ ਰਾਸ ਮੇਰੀ ਪ੍ਰਭ ਏਕ ਕਾਰਨ ਕਰਨਾ। ਰਹਾਉ। ਸਿਮਰ ਸਿਮਰ ਸਦਾ ਸੁਖ ਪਾਈਐ, ਜੀਵਨੈ ਕਾ ਮੂਲ। ਰਵ ਰਹਿਆ ਸਰਬਤ ਠਾਈ, ਸੂਖਮੋ ਅਸਥੂਲ। ਆਲ ਜੰਜਾਲ ਬਿਕਾਰ ਤਜ ਸਭ, ਹਰ ਗੁਨਾ ਨਿਤ ਗਾਓ। ਕਰ ਜੋੜ ਨਾਨਕ ਦਾਨ ਮੰਗੈ, ਦੇਹੁ ਆਪਣਾ ਨਾਉ। ਮਾਲੀ ਗਉੜਾ ਮਹੱਲਾ ਪੰਜਵਾਂ।
ਪ੍ਰਭ ਸਮਰੱਥ ਦੇਵ ਅਪਾਰ, ਕੌਣ ਜਾਣੈ ਚਲਿਤ ਤੇਰੇ, ਕਿਛ ਅੰਤ ਨਾਹੀ ਪਾਰ। ਰਹਾਉ। ਇਕ ਖਿਨਹਿ ਥਾਪ ਉਥਾਪਦਾ, ਘੜ ਭੰਨ ਕਰਨੈ ਹਾਰ। ਜੇਤ ਕੀਨ ਉਪਾਰਜਨਾ, ਪ੍ਰਭ ਦਾਨ ਦੇ ਦਾਤਾਰ। ਹਰ ਸਰਨ ਆਇਓ ਦਾਸ ਤੇਰਾ, ਪ੍ਰਭ ਊਚ ਅਗਮ ਮੁਰਾਰ। ਕਾਢ ਲੇਹੁ ਭਉ ਜਲ ਬਿਖਮ ਤੇ, ਜਨ ਨਾਨਕ ਸਦ ਬਲਿਹਾਰ। ਮਾਲੀ ਗਉੜਾ ਮਹੱਲਾ ਪੰਜਵਾਂ। ਮਨ ਤਨ ਬਸ ਰਹੇ ਗੋਪਾਲ, ਦੀਨ ਬਾਂਧਵ ਭਗਤ ਵਛਲ, ਸਦਾ ਸਦਾ ਕਿਰਪਾਲ। ਰਹਾਉ। ਆਦਿ ਅੰਤੇ ਮਧ ਤੂੰ ਹੈ, ਪ੍ਰਭ ਬਿਨਾ ਨਾਹੀ ਕੋਏ। ਪੂਰ ਰਹਿਆ ਸਗਲ ਮੰਡਲ, ਏਕ ਸੁਆਮੀ ਸੋਏ। ਕਰਨ ਹਰ ਜਸ ਨੇਤਰ ਦਰਸ਼ਨ, ਰਸਨ ਹਰ ਗੁਣ ਗਾਓ। ਬਲਿਹਾਰ ਜਾਏ ਸਦਾ ਨਾਨਕ, ਦੇਹੁ ਆਪਣਾ ਨਾਉ। ਮਾਲੀ ਗਉੜਾ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਓ ਰਾਮ ਬੇਨ ਬਾਜੈ, ਮਧੁਰ ਮਧੁਰ ਧੁਨ ਅਨਹਤ ਗਾਜੈ। ਰਹਾਉ। ਧੰਨ ਧੰਨ ਮੇਘਾ ਰੋਮਾਵਲੀ, ਧੰਨ ਧੰਨ ਕ੍ਰਿਸ਼ਨ ਓਢੈ ਕਾਂਬਲੀ। ਧੰਨ ਧੰਨ ਤੂੰ ਮਾਤਾ ਦੇਵਕੀ, ਜਿਹ ਗ੍ਰਹਿ ਰਮਈਆ ਕਵਲਾਪਤੀ। ਧੰਨ ਧੰਨ ਬਨ ਖੰਡ ਬਿੰਦਰਾਬਨਾ, ਜਹ ਖੇਲੈ ਸ੍ਰੀ ਨਾਰਾਇਣਾ। ਬੇਨ ਬਜਾਵੈ ਗੋਧਨ ਚਰੈ, ਨਾਮੇ ਕਾ ਸੁਆਮੀ ਆਨੰਦ ਕਰੈ। ਮੇਰੋ ਬਾਪ ਮਾਧੋ ਤੂੰ ਧਨ ਕੇ ਸੋ ਸਾਵਲੀਓ ਬੀਠ ਲਾਏ। ਰਹਾਉ। ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਨ ਉਧਾਰੀਅਲੇ। ਦਹੁ ਸਾਸਨ ਕੀ ਸਭਾ ਦਰੋਪਤੀ, ਅੰਬਰ ਲੇਤ ਉਭਾਰੀਅਲੇ। ਗੋਤਮ ਨਾਰ ਅਹਿਲਿਆ ਤਾਰੀ, ਪਾਵਕ ਕੇਤਕ ਤਾਰੀਅਲੇ। ਐਸਾ ਅਦਮ ਅਜਾਤ ਨਾਮ ਦੇਉ, ਤਉ ਸਰਨਾਗਤ ਆਈਅਲੇ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਰਹਾਉ। ਏਕਲ ਮਾਟੀ ਕੁੰਜਰ ਚੀਟੀ, ਭਾਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਏਕਲ ਚਿੰਤਾ ਰਾਖ ਅਨੰਤਾ, ਔਰ ਆਸਾ ਰੇ। ਪ੍ਰਣਵੈ ਨਾਮਾ ਭਏ ਨਿਹਕਾਮਾ, ਕੋ ਠਾਕੁਰ ਕੋ ਦਾਸਾ ਰੇ।